ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਰੇ ਵੱਡੇ ਭਾਗਾਂ ਵਾਲੇ ਹੋ, ਸਤਿਗੁਰਾਂ ਦੀ ਪਾਵਨ ਬਾਣੀ ਸਰਵਣ ਕਰ ਰਹੇ ਹੋ। ਕੱਲ੍ਹ ਤੱਕ ਆਪਾਂ ਸੋਲਾਂ ਪੌੜੀਆਂ ਸੰਪੂਰਨ ਕਰ ਚੁੱਕੇ ਸਾਂ। ਅੱਜ ਆਪਾਂ ਸਤਾਰ੍ਹਵੀਂ ਪੌੜੀ ਜਪੁਜੀ ਸਾਹਿਬ ਦੀ ਵਿਚਾਰ ਨਾਲ ਜੁੜਨਾ ਹੈ ਜੀ। ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ। ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ। ਅਸੰਖ ਦਾ ਭਾਵ ਹੈ ਗਿਣਤੀ ਤੋਂ ਪਰੇ, ਅਸੰਖ ਜਿਹਦੀ ਸੰਖਿਆ ਨਾ ਹੋਵੇ। ਜਪ ਕਰਨ ਵਾਲੇ ਅਸੰਖ ਨੇ, ਪਰਮਾਤਮਾ ਦੇ ਨਾਲ ਭਾਵ ਰੱਖਣ ਵਾਲੇ, ਪਿਆਰ ਰੱਖਣ ਵਾਲੇ ਅਸੰਖ ਨੇ, ਗਿਣਤੀ ਤੋਂ ਪਰੇ ਨੇ। ਅਸੰਖ ਗਿਣਤੀ ਤੋਂ ਪਰੇ ਹੀ ਪਰਮਾਤਮਾ ਵਾਹਿਗੁਰੂ ਦੀ ਅਨੇਕ ਰੂਪਾਂ ਦੇ ਵਿੱਚ ਪੂਜਾ ਕਰਦੇ ਨੇ। ਅਸੰਖ ਤਪ ਤਾਉ ਗਿਣਤੀ ਤੋਂ ਪਰੇ, ਬੇਅੰਤ ਤਪ ਕਰਦੇ ਆ, ਸਰੀਰ ਨੂੰ ਕਸ਼ਟ ਦਿੰਦੇ ਆ। ਤਪ ਤਾਉ ਦਾ ਭਾਵ ਹੈ ਸਰੀਰ ਨੂੰ ਤਪਾਉਣਾ, ਸਰੀਰ ਤੇ ਕਸ਼ਟ ਝੱਲਣਾ। ਜਿਸ ਤਰ੍ਹਾਂ ਆਪ ਜੀ ਨੇ ਵੇਖਿਆ ਹੀ ਹੋਵੇਗਾ ਕੁੰਭ ਦੇ ਮੇਲੇ ਦੇ ਵਿੱਚ ਕਿੰਨੇ ਤਰ੍ਹਾਂ ਦੇ ਤਪ ਉੱਥੇ ਲੋਕ ਕਰਦੇ ਸਨ। ਤਪਸਵੀ ਜਿਹੜੇ ਸੰਤ ਲੋਕ ਸਨ, ਉਹਨਾਂ ਦੇ ਬਾਰੇ ਕੋਈ ਚੰਗੀ ਮਾੜੀ ਗੱਲ ਨਹੀਂ ਹੈ ਕਿ ਉਹ ਚੰਗੇ ਜਾਂ ਮਾੜੇ, ਇਹਦੇ ਬਾਰੇ ਗੁਰੂ ਸਾਹਿਬ ਜੀ ਵਿਚਾਰ ਨਹੀਂ ਦੱਸ ਰਹੇ। ਗੁਰੂ ਸਾਹਿਬ ਜੀ ਕਹਿੰਦੇ ਵੀ ਅਸੰਖ ਨੇ, ਸੰਖਿਆ ਤੋਂ ਬਿਨਾਂ, ਬੇਅੰਤ ਨੇ ਜਿਹੜੇ ਤਪ ਕਰ ਰਹੇ ਨੇ, ਸਰੀਰ ਨੂੰ ਕਸ਼ਟ ਦੇ ਰਹੇ ਨੇ। ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਹੀ ਉਹ ਨੇ ਜਿਹੜੇ ਵੇਦਾਂ ਦਾ ਪਾਠ ਕਰਦੇ ਨੇ ਔਰ ਮੁੱਖ ਜ਼ਬਾਨੀ ਜਿਨ੍ਹਾਂ ਦੇ ਪਾਠ ਹੈ, ਕੰਠ ਹੈ ਕਈਆਂ ਦੇ। ਜਿਸ ਤਰ੍ਹਾਂ ਤ੍ਰਿਵੇਦੀ, ਚਤੁਰਵੇਦੀ, ਇਹ ਜਿਹੜੇ ਨਾਮ ਰੱਖੇ ਹੋਏ ਨੇ, ਕਈਆਂ ਦੇ ਦਿਵੇਦੀ ਨਾਮ ਰੱਖੇ ਹੋਏ ਨੇ, ਕਈਆਂ ਦੇ ਬੇਦੀ ਨਾਮ ਰੱਖੇ ਹੋਏ ਨੇ। ਉਹਨਾਂ ਦਾ ਮਤਲਬ ਇਹੀ ਹੈ ਵੀ ਜਿਨ੍ਹਾਂ ਦੇ ਚਾਰ ਵੇਦ ਕੰਠ ਸਨ ਉਹਨਾਂ ਦਾ ਨਾਮ ਚਤੁਰਵੇਦੀ ਪੈ ਗਿਆ। ਜਿਨ੍ਹਾਂ ਦੇ ਤਿੰਨ ਵੇਦ ਕੰਠ ਸਨ ਉਹਨਾਂ ਦਾ ਤ੍ਰਿਵੇਦੀ ਪੈ ਗਿਆ। ਇਸੇ ਤਰ੍ਹਾਂ ਦੋ ਜਿਨ੍ਹਾਂ ਦੇ ਕੰਠ ਸਨ ਉਹਨਾਂ ਦਾ ਦਵੇਦੀ ਪੈ ਗਿਆ। ਇਸ ਤਰ੍ਹਾਂ ਮਹਾਰਾਜ ਜੀ ਕਹਿੰਦੇ ਅਸੰਖ ਹੀ ਐਸੇ ਹਨ ਗਿਣਤੀ ਤੋਂ ਪਰੇ ਜਿਨ੍ਹਾਂ ਦੇ ਧਾਰਮਿਕ ਗ੍ਰੰਥ ਮੁਖ ਜ਼ਬਾਨੀ ਕੰਠ ਹਨ। ਅਸੰਖ ਜੋਗ ਮਨ ਰਹੈ ਉਦਾਸ, ਅਸੰਖ ਜੋਗ ਕਰਨ ਵਾਲੇ ਜੋਗੀ ਲੋਕ ਉਦਾਸ ਰਹਿੰਦੇ ਆ, ਉਹ ਸ੍ਰਿਸ਼ਟੀ ਤੋਂ ਬਾਹਰ ਰਹਿੰਦੇ ਨੇ। ਪਰਮਾਤਮਾ ਦੀ ਜਿਹੜੀ ਗ੍ਰਸਤ ਬਣਾਇਆ ਗੁਰੂ ਸਾਹਿਬ ਨੇ, ਇਹ ਗ੍ਰਸਤ ਧਰਮ ਤੋਂ ਬਾਹਰ ਰਹਿੰਦੇ ਨੇ, ਜੰਗਲਾਂ ਵਿੱਚ ਉਦਾਸੀ ਹੋ ਕੇ ਭਰਮਦੇ ਨੇ। ਗੁਰੂ ਸਾਹਿਬ ਜੀ ਕਹਿੰਦੇ ਉਹ ਸੰਸਾਰ ਦੀ ਮੋਹ ਮਾਇਆ ਤੋਂ ਵਿਰਕਤ ਹਨ। ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸੰਖਿਆ ਤੋਂ ਬਿਨਾਂ ਬੇਅੰਤ ਭਗਤ ਹਨ, ਜਿਹੜੇ ਪਰਮਾਤਮਾ ਦੇ ਗੁਣਾਂ ਦਾ ਤੇ ਪਰਮਾਤਮਾ ਦੇ ਬੇਅੰਤ ਗਿਆਨ ਦਾ ਵਿਚਾਰ ਕਰਦੇ ਪਏ ਹਨ। ਅਸੰਖ ਸਤੀ ਅਸੰਖ ਦਾਤਾਰ, ਅਸੰਖ ਅਨੇਕਾਂ ਹੀ ਜਤੀ ਹਨ, ਅਨੇਕਾਂ ਹੀ ਸਤੀ ਹਨ ਤੇ ਅਨੇਕਾਂ ਹੀ ਦਾਤਾਰ ਨੇ, ਸੱਤ ਦੇ ਰੱਖਣ ਵਾਲੇ, ਸੱਤ ਸੱਤ ਦੇ ਉੱਤੇ ਚੱਲਣ ਵਾਲੇ ਉਹ ਜਿਹੜੇ ਅਸੰਖ ਨੇ, ਤੇ ਦਾਤਾਰ ਦੇਣ ਵਾਲੇ, ਜਿਹੜੇ ਦਾਨ ਕਰਨ ਵਾਲੇ। ਕਈ ਤੇ ਐਸੇ ਦਾਨੀ ਹਨ ਕਿ ਆਪਣੇ ਕੋਲ ਕੁਛ ਵੀ ਨਹੀਂ ਪਰ ਸਾਰਾ ਕੁਝ ਦਾਨ ਕਰ ਦਿੰਦੇ ਨੇ। ਤੇ ਜਦੋਂ ਦਾਨੀਆਂ ਦਾ ਨਾਮ ਆਉਂਦਾ ਤੇ ਫਿਰ ਕਲਗੀਧਰ ਪਾਤਸ਼ਾਹ ਯਾਦ ਆਉਂਦੇ ਨੇ, ਸਰਬੰਸ ਦਾਨੀ, ਜਿਨ੍ਹਾਂ ਨੇ ਸਭ ਕੁਛ ਹੀ ਦਾਨ ਕਰ ਦਿੱਤਾ। ਪਰ ਦਾਨੀ ਸੱਜਣ ਬਹੁਤ ਪਰੇ ਤੋਂ ਪਰੇ ਨੇ। ਅਸਕਰ ਮਹਾਰਾਜ ਜੀ ਕਹਿੰਦੇ ਨੇ ਕਿ ਭਾਈ ਅਸੰਖ ਹੀ ਸਤੀ ਹਨ, ਸਤ ਰੱਖਣ ਵਾਲੇ, ਤੇ ਅਸੰਖ ਹੀ ਦਾਤਾਰ ਦਾਤੇ ਹਨ, ਜਿਹੜੇ ਦਾਤਾਂ ਵੰਡਣ ਵਾਲੇ। ਅਸੰਖ ਸੂਰ ਮੋਹ ਭਖਸਾਰ, ਸੂਰ ਕਹਿੰਦੇ ਸੂਰਮਿਆਂ ਨੂੰ, ਗਿਣਤੀ ਤੋਂ ਪਰੇ ਬੇਅੰਤ ਸੂਰਮੇ ਹਨ, ਜਿਹੜੇ ਆਪਣੇ ਮੂੰਹ ਦੇ ਉੱਤੇ ਸੱਟਾਂ ਖਾਂਦੇ ਨੇ, ਲੋਹਾ ਭਖਦੇ ਹਨ, ਜਿਹੜੇ ਲੋਹੇ ਦੇ ਸ਼ਸਤਰ ਜਿਹੜੇ ਉਹਨਾਂ ਦਾ ਸਾਹਮਣਾ ਕਰਦੇ ਹਨ। ਇਸ ਤਰ੍ਹਾਂ ਦੇ ਅਸੰਖ ਸੂਰਮੇ ਹਨ, ਗਿਣਤੀ ਤੋਂ ਪਰੇ ਹਨ। ਅਸੰਖ ਮੌਨ ਲਿਵ ਲਾਏ ਤਾਰ, ਗਿਣਤੀ ਤੋਂ ਪਰੇ ਬੇਅੰਤ ਮੌਨੇ ਹਨ, ਜਿਨ੍ਹਾਂ ਨੇ ਮੌਨ ਧਾਰਨ ਕੀਤਾ ਹੋਇਆ, ਕੁਛ ਵੀ ਨਹੀਂ ਬੋਲਦੇ ਤੇ ਸਭ ਕੁਝ ਚੁੱਪਚਾਪ ਉਹ ਸ੍ਰਿਸ਼ਟੀ ਵਿੱਚ ਵਿਚਰਦੇ ਹਨ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ। ਪਰ ਐ ਵਾਹਿਗੁਰੂ ਜੀ, ਤੇਰੀ ਕੁਦਰਤ ਦਾ ਕੌਣ ਵਿਚਾਰ ਕਰ ਸਕਦਾ? ਮੈਂ ਤੇਰੀ ਕੁਦਰਤ ਤੋਂ ਇੱਕ ਵਾਰ ਵੀ ਸਦਕੇ ਨਹੀਂ ਜਾ ਸਕਦਾ। ਐ ਮੇਰੇ ਮਾਲਕ ਜੀ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਜੋ ਤੈਨੂੰ ਚੰਗੀ ਲੱਗੇ ਉਹੀ ਕਾਰ ਚੰਗੀ ਹੈ। ਹੁਣ ਦੇਖੋ ਇੱਥੇ ਕਿੰਨੀਆਂ ਕਾਰਾਂ ਦੱਸੀਆਂ ਗੁਰੂ ਸਾਹਿਬ ਨੇ ਵੀ ਕਿੰਨੇ ਜਪ ਕਰਦੇ, ਕਿੰਨੇ ਭਾਵ ਕਰਦੇ ਨੇ, ਕਿੰਨੇ ਪੂਜਾ ਕਰਦੇ ਨੇ, ਕਿੰਨੇ ਤਪ ਕਰਦੇ ਨੇ, ਕਿੰਨੇ ਸਰੀਰ ਦੇ ਉੱਤੇ ਕਪਟ ਝੱਲਦੇ ਨੇ, ਤੇ ਕਿੰਨੇ ਹੀ ਗ੍ਰੰਥੀ ਨੇ ਜਿਹੜੇ ਮੁਖ ਜ਼ਬਾਨੀ ਵੇਦਾਂ ਦਾ ਪਾਠ ਕਰਦੇ, ਹੋਰ ਵੀ ਗ੍ਰੰਥ ਜਿਨ੍ਹਾਂ ਦੇ ਮੁਖ ਜ਼ਬਾਨੀ ਨੇ। ਅਸੰਖੀ ਜੋਗੀ ਲੋਕ ਨੇ, ਜੋਗ ਕਰਨ ਵਾਲੇ, ਉਦਾਸ ਰਹਿਣ ਵਾਲੇ ਉਦਾਸੀ ਨੇ, ਅਸੰਖੀ ਭਗਤ ਨੇ, ਗੁਣਾਂ ਦਾ ਗਿਆਨ ਦਾ ਵਿਚਾਰ ਕਰਨ ਵਾਲੇ ਭਗਤ ਜਨ ਬੰਦਗੀ ਕਰਨ ਵਾਲੇ ਨੇ, ਅਸੰਖੀ ਸਤੀ ਹਨ ਤੇ ਦਾਤਾਰ ਨੇ, ਅਸੰਖੀ ਸੂਰਮੇ ਹਨ ਜਿਹੜੇ ਕਿ ਆਪਣੇ ਸਰੀਰ ਦੇ ਉੱਤੇ ਬੇਅੰਤ ਕਸ਼ਟ ਸਹਾਰਦੇ ਹੋਏ ਤੇ ਆਪਣੀ ਸੂਰਮਤਾਈ ਦਾ ਪਰਿਚੈ ਦਿੰਦੇ ਹਨ। ਪਰ ਗੁਰੂ ਸਾਹਿਬ ਜੀ ਕਹਿੰਦੇ ਨੇ, ਵੇਖੋ ਉਸ ਬੇਅੰਤ ਪ੍ਰਮਾਤਮਾ ਦੀ ਬੇਅੰਤ ਕੁਦਰਤ ਨੂੰ ਕੋਈ ਪੂਰੀ ਹੀ ਦੱਸ ਨਹੀਂ ਸਕਦਾ। ਐ ਵਾਹਿਗੁਰੂ ਜੀ, ਜੋ ਤੈਨੂੰ ਚੰਗੀ ਲੱਗੇ ਉਹੀ ਕਾਰ ਚੰਗੀ ਹੈ, ਤੇ ਤੂੰ ਸਦਾ ਹੀ ਸਲਾਮਤ ਰਹਿਣ ਵਾਲਾ, ਸਦਾ ਹੀ ਕਾਇਮ ਰਹਿਣ ਵਾਲਾ ਪਾਤਸ਼ਾਹ ਹੈ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ।
ਅਸੰਖ ਅਨੇਕਾਂ ਹੀ ਮੂਰਖ ਨੇ ਜਿਹੜੇ ਅੰਧ ਤੇ ਘੋਰ ਨੇ, ਜਿਨ੍ਹਾਂ ਨੂੰ ਸੋਝੀ ਨਹੀਂ, ਬੋਲਣਾ ਕਿਵੇਂ ਹੈ, ਤੁਰਨਾ ਕਿਵੇਂ ਹੈ, ਵਿਚਰਨਾ ਕਿਵੇਂ ਸੰਸਾਰ ਦੇ ਵਿੱਚ, ਅੰਧੇਰੇ ਵਿੱਚ ਭਟਕਣ ਵਾਲੇ ਅਸੰਖੀ ਚੋਰ ਨੇ, ਹਰਾਮ ਦੀ ਖਾਣ ਵਾਲੇ ਹਰਾਮ ਖੋਰ। ਇਹਨੂੰ ਗਾਲ ਮਤ ਸਮਝਣਾ, ਇੱਕ ਜੀਵਨ ਦਾ ਇੱਕ ਲੱਛੇ ਜਿਹੜੇ ਹਰਾਮ ਦੀ ਖਾਂਦੇ ਨੇ, ਮਿਹਨਤ ਨਹੀਂ ਕਰਦੇ, ਕਿਸੇ ਦਾ ਹੱਕ ਮਾਰ ਕੇ ਖਾਂਦੇ ਨੇ। ਹੱਕ ਪਰਾਇਆ ਨਾਨਕਾ ਉਸ ਸੁਵਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾ ਮੁਰਦਾਰ ਨਾ ਖਾਏ। ਹਰਾਮ ਦੀ ਖਾਣ ਵਾਲੇ, ਜਿਸ ਤਰ੍ਹਾਂ ਗੁਰੂ ਸਾਹਿਬ ਨੇ ਬਾਣੀ 'ਚ ਲਿਖਿਆ, ਮੈਂ ਕੀਤਾ ਨਾ ਜਾਤਾ ਹਰਾਮ ਖੋਰ, ਹਉ ਕਿਆ ਮੂੰਹ ਦੇਸਾਂ ਦੁਸ਼ਟ ਚੋਰ। ਐ ਮੇਰੇ ਮਾਲਕ, ਜਿਹੜੀ ਤੇਰੀ ਕੀਤੀ ਹੋਈ ਤੇਰੀ ਵਡਿਆਈ ਨੂੰ ਤੇ ਤੇਰੀ ਬਖਸ਼ਿਸ਼ਾਂ ਨੂੰ ਨਹੀਂ ਜਾਣਦਾ, ਜਿਹੜਾ ਤੇਰਾ ਵਡਿਆਈਆਂ ਨੂੰ ਨਹੀਂ ਜਾਣਦਾ, ਤੇਰੇ ਗੁਣਾਂ ਨੂੰ ਨਹੀਂ ਜਾਣਦਾ, ਤੇਰੀ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਨਹੀਂ ਕਰਦਾ, ਉਹ ਵੀ ਹਰਾਮ ਖੋਰ ਹੈ, ਉਹ ਵੀ ਹਰਾਮ ਵਾਲਾ ਹੀ ਹੈ। ਕਿਉਂਕਿ ਜੋ ਕੁਝ ਦਿੱਤਾ ਮਾਲਕ ਨੇ, ਜੇ ਉਹਦਾ ਸ਼ੁਕਰਾਨਾ ਆਪਾਂ ਨਹੀਂ ਕਰਦੇ ਪਏ ਤੇ ਫਿਰ ਉਹਦੀਆਂ ਦਾਤਾਂ ਨੂੰ ਉਂਝ ਹੀ ਭੋਗਦੇ ਪਏ ਹਾਂ ਬਿਨਾਂ ਸ਼ੁਕਰਾਨੇ ਕੀਤਿਆਂ, ਤੇ ਫਿਰ ਮਹਾਰਾਜ ਕਹਿੰਦੇ ਇਹ ਵੀ ਤਾਂ ਇੱਕ ਹਰਾਮਪਣਾ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ ਅਸੰਖ ਹੀ ਚੋਰ ਹਨ, ਹਰਾਮੀ ਖਾਣ ਵਾਲੇ, ਹਰਾਮ ਦਾ ਖਾਣ ਵਾਲੇ, ਮਿਹਨਤ ਨਹੀਂ ਕਰਦੇ, ਕਿਸੇ ਦੀ ਹੱਕ ਹਲਾਈ ਹਲਾਲ ਦੀ ਕਮਾਈ ਨੂੰ ਖਾਂਦੇ ਹਨ। ਅਸੰਖ ਅਮਰ ਕਰ ਜਾਹੇ ਜੋਰ। ਤੇ ਅਨੇਕਾਂ ਹੀ ਐਸੇ ਨੇ ਸੰਸਾਰ ਦੇ ਉੱਤੇ ਆਪਣੀ ਤਾਕਤ ਦਾ ਵਰਤਾਵਾ ਵਰਤ ਜਾਂਦੇ ਨੇ, ਜਿਨ੍ਹਾਂ ਨੇ ਰੱਬ ਦੇ ਦਿੱਤੀ ਹੋਈ ਤਾਕਤ ਦਾ ਦੁਰਯੋਗ ਉਪਯੋਗ ਕੀਤਾ। ਵੀ ਰੱਬ ਨੇ ਤਾਕਤ ਦਿੱਤੀ ਹੈ, ਕੋਈ ਪਦਵੀ ਦਿੱਤੀ ਹੈ, ਰੱਬ ਨੇ ਦਿੱਤੀ ਹੈ, ਉਹ ਪਦਵੀ ਦਾ ਗਲਤ ਇਸਤੇਮਾਲ ਕਰਨਾ। ਮਹਾਰਾਜ ਜੀ ਨੇ ਤਾਕਤ ਦਿੱਤੀ, ਸਰੀਰ ਕਰਕੇ ਬਲ ਦਿੱਤਾ, ਪੈਸੇ ਕਰਕੇ ਬਲ ਦਿੱਤਾ, ਦਿਮਾਗ ਦੇ ਤਲ ਤੇ ਬਲ ਦਿੱਤਾ, ਬੁੱਧ ਦਿੱਤੀ, ਗਿਆਨ ਦਿੱਤਾ, ਔਰ ਜਿਹਨੂੰ ਰਾਜ ਭਾਗ ਦੀ ਬਖਸ਼ਿਸ਼ ਵੀ ਕਰ ਦਿੱਤੀ, ਪਰ ਉਹ ਵਡਿਆਈਆਂ ਦਾ ਪਾਤਰ ਨਹੀਂ ਬਣਿਆ। ਗੁਰੂ ਸਾਹਿਬ ਦਾ ਧੰਨਵਾਦ ਨਹੀਂ ਕੀਤਾ, ਸ਼ੁਕਰਾਨਾ ਨਹੀਂ ਕੀਤਾ, ਤੇ ਉਹ ਤਾਕਤ ਦਾ ਗਲਤ ਇਸਤੇਮਾਲ ਕੀਤਾ। ਸੰਸਾਰ ਦੇ ਉੱਤੇ ਆਪਣਾ ਰੋਬ ਦਿਖਾਇਆ, ਸੰਸਾਰ ਦੇ ਉੱਤੇ ਆਪਣਾ ਜ਼ੋਰ ਤਾਕਤ ਦਾ ਇਸਤੇਮਾਲ ਕੀਤਾ, ਗਰੀਬਾਂ ਦੀ ਮਾਰ ਕੀਤੀ, ਗਰੀਬਾਂ ਨੂੰ ਮਾਰਿਆ, ਲੁੱਟਿਆ, ਤੇ ਜਿੱਥੇ ਮਰਜ਼ੀ ਜਿਹਨੂੰ ਮਰਜ਼ੀ ਦਬਾ ਦਿੱਤਾ, ਕਿਸੇ ਦੀ ਆਵਾਜ਼ ਨਹੀਂ ਸੁਣੀ, ਗਰੀਬ ਦੀ ਪੁਕਾਰ ਨਹੀਂ ਸੁਣੀ। ਐਸੇ ਰਾਜੇ ਜਿਹੜੇ ਨੇ ਉਹਨਾਂ ਦੇ ਬਾਰੇ ਵੀ ਜ਼ਿਕਰ ਕੀਤਾ ਗੁਰੂ ਸਾਹਿਬ ਨੇ ਕਿ ਆਪਣਾ ਅਮਰ ਕਰਕੇ, ਆਪਣਾ ਹੁਕਮ ਚਲਾ ਕੇ, ਜ਼ੋਰ ਵਰਤ ਕੇ ਸੰਸਾਰ ਤੇ ਜਾਂਦੇ ਹਨ। ਜਿਸ ਤਰ੍ਹਾਂ ਬਾਬਰ ਨੇ ਜ਼ੋਰ ਵਰਤਿਆ ਸੀ ਤੇ ਗੁਰੂ ਸਾਹਿਬ ਨੇ ਬਾਬਰ ਦੇ ਖਿਲਾਫ ਆਵਾਜ਼ ਵੀ ਉਠਾਈ ਹੈ ਜੀ। ਤੇ ਗੁਰੂ ਸਾਹਿਬ ਜੀ ਕਹਿੰਦੇ ਕਿ ਅਨੇਕਾਂ ਐਸੇ ਹਨ ਸੰਸਾਰ ਤੇ ਆਪਣੀ ਤਾਕਤ ਦਾ ਗਲਤ ਇਸਤੇਮਾਲ ਕਰਦੇ ਹਨ। ਅਸੰਖ ਗਲ ਵੱਢ ਹੱਤਿਆ ਕਮਾਏ, ਤੇ ਅਸੰਖ ਅਨੇਕਾਂ ਹੀ ਹਨ ਜਿਹੜੇ ਗਲਾ ਵੱਢ ਵੱਢ ਕੇ ਹੱਤਿਆ ਕਮਾਉਂਦੇ ਪਏ ਨੇ।
ਪੰਛੀਆਂ ਦੀ, ਪਸ਼ੂਆਂ ਦੀ ਗਰਦਨਾਂ ਵੱਢਦੇ ਨੇ, ਮਨੁੱਖਾਂ ਦਾ ਕਤਲ ਕਰਦੇ ਨੇ, ਪੈਸੇ ਦੇ ਪਿੱਛੇ ਉਹ ਕਿਸੇ ਨੂੰ ਮਾਰ ਦਿੰਦੇ ਨੇ। ਗੁਰੂ ਮਹਾਰਾਜ ਜੀ ਕਹਿੰਦੇ ਐਸੇ ਲੋਕ ਨੇ ਹੱਤਿਆ ਕਮਾ ਰਹੇ ਨੇ ਸੰਸਾਰ ਦੇ ਵਿੱਚ। ਅਸੰਖ ਪਾਪੀ ਪਾਪ ਕਰ ਜਾਏ, ਬੇਅੰਤੀ ਪਾਪੀ ਲੋਕ ਨੇ ਜਿਹੜੇ ਧਰਮ ਦਾ ਆਚਰਣ ਨਹੀਂ ਕਰਦੇ, ਉਹ ਪਾਪੀ ਹੈ। ਧਰਮ ਦੇ ਅਨੁਸਾਰ ਆਪਣਾ ਜੀਵਨ ਨਹੀਂ ਵਰਤਦਾ, ਧਰਮ ਦੇ ਅਨੁਸਾਰ ਆਚਰਣ ਨਹੀਂ ਕਰਦਾ, ਉਹ ਪਾਪੀ ਹੈ। ਤੇ ਮਹਾਰਾਜ ਕਹਿੰਦੇ ਅਸੰਖ ਅਸੰਖਾ ਹੀ ਪਾਪੀ ਹਨ ਜਿਹੜੇ ਪਾਪ ਕਰਕੇ ਸੰਸਾਰ ਤੋਂ ਤੁਰੇ ਜਾਂਦੇ ਹਨ। ਅਸੰਖ ਕੁੜਿਆਰ ਕੂੜੇ ਫਿਰਾਹੇ, ਕੁੜਿਆਰ ਕਹਿੰਦੇ ਝੂਠੇ ਲੋਕਾਂ ਨੂੰ, ਝੂਠ ਬੋਲਦੇ ਨੇ, ਵਾਅਦੇ ਕਰਦੇ ਨੇ, ਪੂਰਾ ਨਹੀਂ ਕਰਦੇ, ਵੀ ਝੂਠ ਬੋਲਣਾ। ਹਾਂਜੀ, ਜਦੋਂ ਵੋਟਾਂ ਮੰਗਦੇ ਤੇ ਵਾਅਦਾ ਕਰਦੇ ਨੇ, ਉਹ ਵਾਅਦੇ ਪੂਰੇ ਨਹੀਂ ਕਰਦੇ, ਝੂਠ ਬੋਲਦੇ ਨੇ, ਲੋਕਾਂ ਨਾਲ ਧੋਖਾ ਕਰਦੇ ਨੇ। ਮਹਾਰਾਜ ਕਹਿੰਦੇ ਕੂੜੇ ਫਿਰਾਏ, ਉਹ ਇਸ ਤਰ੍ਹਾਂ ਸੰਸਾਰ 'ਚ ਭਰਮਦੇ ਫਿਰਦੇ ਨੇ। ਇਸੇ ਤਰ੍ਹਾਂ ਹੀ ਅਸੰਖ ਮਲੇਛ ਮਲ ਭਖ ਖਾਏ। ਮਲੇਛ ਸ਼ਬਦ ਹੈ ਮਲ ਭੱਛ, ਗੰਦਗੀ ਖਾਣ ਵਾਲੇ ਨੂੰ। ਮਹਾਰਾਜ ਨੇ ਗੰਦਗੀ ਖਾਣ ਵਾਲੇ ਨੂੰ ਮਲੇਛ ਕਿਹਾ। ਇਸ ਕਰਕੇ ਮਹਾਰਾਜ ਸਗਲ ਮਲੇਛ ਕਰੋ ਰਣ ਘਾਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਚਨ ਕੀਤਾ, ਵਾਹਿਗੁਰੂ ਜੀ ਮੇਰੇ ਤੇ ਕਿਰਪਾ ਕਰੋ ਕਿ ਸਾਰੇ ਮਲੇਛਾਂ ਨੂੰ ਖਤਮ ਕਰ ਦਿਆਂ। ਗੰਦਗੀ ਖਾਣ ਵਾਲੇ ਜਿਹੜੇ ਨੇ ਉਹਨਾਂ ਨੂੰ ਮਲੇਛ ਕਿਹਾ, ਮਲ ਖਾਣ ਵਾਲਿਆਂ ਨੂੰ ਮਲੇਛ ਕਿਹਾ। ਉਹ ਕਹਿੰਦੇ ਮਲ ਹੀ ਖਾਂਦੇ, ਗੰਦਗੀ ਖਾਂਦੇ, ਕਿਸੇ ਦੀ ਚੁਗਲਾ ਚੁਗਲੀ ਤੇ ਨਿੰਦਿਆ ਸੁਣਨੀ ਤੇ ਕਰਨੀ, ਇਹ ਵੀ ਗੰਦ ਹੀ ਖਾਣਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਮਲ ਭਖ ਦੇ ਵਿੱਚ ਉਹ ਸੁਮਾਰ ਹੈ। ਅਸੰਖ ਨਿੰਦਕ ਸਿਰ ਕਰੈ ਭਾਰ, ਅਸੰਖ ਹੀ ਨਿੰਦਕ ਨੇ ਜਿਹੜੇ ਪਰਾਈ ਨਿੰਦਿਆ ਕਰਕੇ ਸਿਰ ਤੇ ਭਾਰ ਚੁੱਕਦੇ ਹਨ। ਨਾਨਕ ਨੀਚ ਕਹੈ ਵਿਚਾਰ, ਵਾਰਿਆ ਨ ਜਾਵਾ ਇੱਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਸਤਿਗੁਰੂ ਜੀ ਆਪਣੇ ਨਾਮ ਦੀ ਮੋਹਰ ਲਾ ਕੇ ਇੱਥੇ ਬਚਨ ਕਰਦੇ ਨੇ ਕਿ ਮੈਂ ਨਾਨਕ ਨੀਚ ਜਿਹੜੇ ਹਨ, ਭਾਵੇਂ ਨੀਵੀਂ ਪ੍ਰਵਿਰਤੀ ਵਾਲੇ, ਮਾੜਾ ਵਰਤਾਵਾ ਕਰਨ ਵਾਲੇ ਲੋਕਾਂ ਦੀ ਗਿਣਤੀ ਕੀਤੀ ਹੈ। ਵਾਹਿਗੁਰੂ ਜੀ ਮੈਂ ਇੱਕ ਵਾਰ ਵੀ ਤੇਥੋਂ ਸਦਕੇ ਨਹੀਂ ਜਾ ਸਕਦਾ, ਤੇਰੀ ਵਡਿਆਈ ਬਹੁਤ ਵੱਡੀ ਹੈ। ਐ ਮੇਰੇ ਮਾਲਕ, ਜੋ ਤੈਨੂੰ ਚੰਗਾ ਲੱਗਦਾ ਹੈ ਉਹੀ ਕਾਰ ਚੰਗੀ ਹੈ। ਤੂੰ ਸਦਾ ਹੀ ਸਲਾਮਤ ਕਾਇਮ ਰਹਿਣ ਵਾਲਾ ਪਾਤਸ਼ਾਹ ਹੈ। ਅਸੰਖ ਨਾਮ ਅਸੰਖ ਥਾਉ, ਅਗਮ ਅਗਮ ਅਸੰਖ ਲੋ। ਅਸੰਖ ਹੀ ਨਾਮ ਨੇ, ਬੇਅੰਤ ਨਾਮ ਨੇ, ਥਾਵਾਂ ਦੇ ਨਾਮ ਨੇ, ਵਿਅਕਤੀਆਂ ਦੇ ਨਾਮ ਨੇ, ਪਸ਼ੂਆਂ ਦੇ ਨਾਮ ਨੇ, ਕਿੰਨੇ ਹੀ ਨਾਮ ਨੇ, ਕੋਈ ਗਿਣਤੀ ਤੋਂ ਪਰੇ ਨੇ। ਵਸਤੂਆਂ ਦੇ, ਪਦਾਰਥਾਂ ਦੇ ਨਾਮ ਨੇ, ਭੋਜਨ ਦੇ ਨਾਮ ਨੇ, ਰਸਾਂ ਦੇ ਨਾਮ ਨੇ, ਕੋਈ ਗਿਣਤੀ ਮਿਣਤੀ ਨਹੀਂ। ਅਸੰਖ ਹੀ ਥਾਵਾਂ ਨੇ, ਗਿਣਤੀ ਤੋਂ ਪਰੇ। ਅਗਮ ਅਗਮ ਅਸੰਖ ਲੋ, ਕਿੰਨੇ ਹੀ ਲੋਕ ਨੇ, ਅਸੰਖ ਅਸੰਖ ਗਿਣਤੀਆਂ ਤੋਂ ਪਰੇ, ਉਹਨਾਂ ਤੋਂ ਵੀ ਪਰੇ ਹੋਰ ਲੋਕ ਪਏ ਨੇ। ਅਸੰਖ ਕਹੈ ਸਿਰ ਭਾਰ ਹੋਏ, ਇੱਥੇ ਗੁਰੂ ਸਾਹਿਬ ਕਹਿੰਦੇ ਪਰ ਅਸੰਖ ਤਾਂ ਕਹਿ ਨਹੀਂ ਸਕਦੇ। ਅਸੰਖ ਦਾ ਭਾਵ ਹੈ ਗਿਣਤੀ ਕੋਈ ਨਹੀਂ, ਪਰ ਜਿਸ ਮਾਲਕ ਨੇ ਉਸ ਨੂੰ ਬਣਾਇਆ, ਉਹਨਾਂ ਲੋਕਾਂ ਨੂੰ ਸਿਰਜਿਆ, ਉਹਦੇ ਕੋਲ ਸਾਰੀ ਗਿਣਤੀਆਂ ਨੇ। ਇਸ ਕਰਕੇ ਮਹਾਰਾਜ ਜੀ ਕਹਿੰਦੇ ਜਿਹੜਾ ਅਸੰਖ ਕਹਿਣਾ ਵੀ ਗਿਣਤੀ ਤੋਂ ਪਰੇ ਆ, ਇਹ ਵੀ ਸ਼ਬਦ ਜਿਹੜਾ ਇਹ ਵਾਹਿਗੁਰੂ ਜੀ ਤੇਰੇ ਤੇ ਚੰਗਾ ਨਹੀਂ ਢੁਕਦਾ ਤੇ ਇਹਦੇ ਨਾਲ ਵੀ ਸਿਰ ਤੇ ਭਾਰ ਹੁੰਦਾ। ਭਾਵ ਇਹ ਵੀ ਇੱਕ ਪਾਪ ਵਾਲੀ ਪ੍ਰਵਿਰਤੀ ਹੈ ਕਿ ਪਰਮਾਤਮਾ ਨੇ ਸਾਰਾ ਕੁਝ ਬਣਾਇਆ, ਉਹ ਆਪਣੀ ਗਿਣਤੀ ਵਿੱਚ ਹੀ ਬਣਾਇਆ, ਆਪਣੇ ਲੇਖੇ ਵਿੱਚ ਬਣਾਇਆ, ਲੇਖੇ ਤੋਂ ਬਾਹਰ ਕੁਝ ਵੀ ਨਹੀਂ। ਇਸ ਕਰਕੇ ਅਸੰਖ ਕਹਿ ਦੇਣਾ ਵੀ ਭਾਵ ਤੇਰੀ ਵਡਿਆਈ ਨੂੰ ਜਿਹੜਾ ਸਤਿਗੁਰੂ ਜੀ ਨਿੰਦਿਆ ਕਰਨੀ ਹੈ, ਇਸ ਕਰਕੇ ਸਿਰ ਤੇ ਭਾਰ ਹੁੰਦਾ। ਅੱਖਰੀ ਨਾਮ ਅੱਖਰੀ ਸਾਲਾਹ, ਅੱਖਰਾਂ ਵਿੱਚ ਨਾਮ ਲਿਖਿਆ ਗਿਆ, ਅੱਖਰਾਂ ਵਿੱਚ ਸਲਾਹ ਹੁੰਦੀ ਹੈ। ਅੱਖਰੀ ਗਿਆਨ ਗੀਤ ਗੁਣ ਗਾ, ਅੱਖਰਾਂ ਦੇ ਨਾਲ ਹੀ ਗੀਤ ਲਿਖੇ ਜਾਂਦੇ ਨੇ। ਗੁਰੂ ਦੀ ਬਾਣੀ ਵੀ ਅੱਖਰਾਂ ਵਿੱਚ ਬਣੀ ਹੋਈ ਹੈ। ਗਿਆਨ ਵੀ ਵੇਦਾਂ ਦਾ ਲਓ, ਸ਼ਾਸਤਰਾਂ ਦਾ, ਪੁਰਾਣਾਂ ਦਾ, ਸਾਰਾ ਹੀ ਅੱਖਰਾਂ ਵਿੱਚ ਲਿਖਿਆ ਹੋਇਆ। ਜਿਹੜੇ ਪਰਮਾਤਮਾ ਦੀ ਵਡਿਆਈ ਉਚਾਰਨ ਕਰਦੇ ਗਾਉਂਦੇ ਆ, ਉਹ ਵੀ ਅੱਖਰਾਂ ਵਿੱਚ ਹੀ ਹੈ। ਜਿਉ ਫਰਮਾਏ ਅੱਖਰੀ ਲਿਖਣ ਬੋਲਣ ਬਾਣ, ਅੱਖਰਾ ਸਿਰ ਸੰਜੋਗ ਵਖਾਣ। ਲਿਖਣਾ ਬੋਲਣਾ ਇਹ ਸਾਰਾ ਕੁਛ ਹੀ ਮਹਾਰਾਜ ਜੀ ਕਹਿੰਦੇ ਅੱਖਰਾਂ ਵਿੱਚ ਹੈ। ਅੱਖਰਾਂ ਦੇ ਨਾਲ ਹੀ ਪ੍ਰਮਾਤਮਾ ਨੇ ਸੰਜੋਗ ਲਿਖੇ ਨੇ। ਸੰਜੋਗ ਵਿਜੋਗ ਦੋਇ ਕਾਰ ਚਲਾਵੈ ਲੇਖੇ ਆਵੈ ਭਾਗ। ਅੱਖਰਾਂ ਦੇ ਨਾਲ ਹੀ ਸੰਜੋਗ, ਜਿਹੜੇ ਕਿਸੇ ਨਾਲ ਆਪਾਂ ਜੁੜਦੇ ਹਾਂ ਜਾਂ ਸਾਨੂੰ ਦੁੱਖ ਤੇ ਸੁੱਖ ਪ੍ਰਾਪਤ ਹੁੰਦੇ ਆ, ਇਹ ਵੀ ਸੰਜੋਗ ਤੇ ਵਿਜੋਗ ਨੇ। ਸਾਨੂੰ ਜੋ ਕੁਝ ਪ੍ਰਾਪਤ ਹੁੰਦਾ ਸੰਜੋਗ ਹੈ, ਸਾਡੇ ਕੋਲੋਂ ਚਲਿਆ ਜਾਂਦਾ ਉਹ ਵਿਜੋਗ ਹੈ। ਤੇ ਸਤਿਗੁਰੂ ਕਹਿੰਦੇ ਪਰਮਾਤਮਾ ਦੇ ਸਾਰਿਆਂ ਦੇ ਲੇਖ ਲਿਖਦੇ ਨੇ ਵਾਹਿਗੁਰੂ ਜੀ, ਉਹ ਸੰਜੋਗ ਲਿਖਦੇ ਪਏ ਨੇ, ਉਹ ਵੀ ਲੇਖ ਉਹ ਮਹਾਰਾਜ ਕਹਿੰਦੇ ਅੱਖਰਾਂ ਨਾਲ ਹੀ ਲਿਖਦੇ ਪਏ ਹਨ। ਜਿਨੇ ਲਿਖੇ ਤਿਸ ਸਿਰ ਨਾਹਿ, ਜਿਉ ਫਰਮਾਏ ਤਿਉ ਤਿਉ ਪਾਏ। ਪਰ ਜਿਸ ਪਰਮਾਤਮਾ ਨੇ ਦੁਨੀਆ ਦੇ ਸਿਰ ਤੇ, ਜੀਵਾਂ ਦੇ, ਜੰਤਾਂ ਦੇ, ਸਾਰਿਆਂ ਦੇ ਸਿਰ ਤੇ ਜੋ ਲੇਖ ਲਿਖੇ ਨੇ, ਉਹ ਪਰਮਾਤਮਾ ਦੇ ਉੱਤੇ ਲੇਖ ਲਿਖਣ ਵਾਲਾ ਕੋਈ ਨਹੀਂ। ਭਾਵ ਪਰਮਾਤਮਾ ਦੇ ਲੇਖ ਕਿਸੇ ਨੇ ਨਹੀਂ ਲਿਖੇ, ਉਹ ਬਿਨਾਂ ਲੇਖਾਂ ਤੋਂ ਇੱਕ ਹੀ ਹੈ। ਤੇ ਜਿਉਂ ਪਰਮਾਤਮਾ ਹੁਕਮ ਕਰਦਾ ਵਾਹਿਗੁਰੂ, ਉਸੇ ਤਰ੍ਹਾਂ ਹੀ ਜੀਵਾਂ ਨੂੰ ਉਹ ਵਡਿਆਈ ਪ੍ਰਾਪਤ ਹੋ ਜਾਂਦੀ ਹੈ, ਉਹ ਵਸਤੂਆਂ ਤੇ ਪਦਾਰਥ ਪ੍ਰਾਪਤ ਹੋ ਜਾਂਦੇ ਹਨ। ਜੇਤਾ ਕੀਤਾ ਤੇਤਾ ਨਾਉ, ਬਿਨ ਨਾਮੈ ਨਾਹੀ ਕੋ ਥਾਉ। ਇਸ ਕਰਕੇ ਜੋ ਵੀ ਕੁਝ ਬਣਾਇਆ ਵਾਹਿਗੁਰੂ ਜੀ ਨੇ, ਉਹ ਸਾਰਾ ਨਾਮ ਦੇ ਵਿੱਚ ਬਣਾਇਆ ਹੋਇਆ। ਉਹਨਾਂ ਦੇ ਉੱਤੇ ਨਾਮ ਹੈ, ਨਾਂ ਲਿਖਿਆ ਹੋਇਆ ਉਹਨਾਂ ਦਾ।
ਭਾਵੇਂ ਕੋਈ ਅਸਥਾਨ ਹੈ, ਉਹਦਾ ਵੀ ਨਾਮ ਹੈ, ਕੋਈ ਜਿਸ ਤਰ੍ਹਾਂ ਦੇਸਾਂ ਦੇ ਨਾਮ ਨੇ, ਜਿਸ ਤਰ੍ਹਾਂ ਵਸਤੂਆਂ ਤੇ ਪਦਾਰਥਾਂ ਦੇ ਨਾਮ ਨੇ, ਜਿਸ ਤਰ੍ਹਾਂ ਜੀਆਂ ਜੰਤਾਂ ਦੇ ਨਾਮ ਨੇ, ਮਨੁੱਖਾਂ ਦੇ ਨਾਮ ਨੇ। ਮਹਾਰਾਜ ਕਹਿੰਦੇ ਸਾਰਿਆਂ ਦੇ ਨਾਮ ਬਣਾਏ ਰੱਬ ਨੇ। ਨਾਮ ਤੋਂ ਬਿਨਾਂ ਕੋਈ ਵਸਤੂ, ਕੋਈ ਪਦਾਰਥ, ਕੋਈ ਅਸਥਾਨ ਨਹੀਂ ਹੈ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵਾ ਇੱਕ ਵਾਰ। ਐ ਵਾਹਿਗੁਰੂ ਜੀ, ਤੇਰੀ ਕੁਦਰਤ ਨੂੰ ਕੌਣ ਕਹਿ ਸਕਦਾ ਵਿਚਾਰ ਕੇ? ਭਾਵ ਏਡੀ ਵੱਡੀ ਕੁਦਰਤ ਨੂੰ ਕੋਈ ਜਾਣ ਨਹੀਂ ਸਕਦਾ ਤੇ ਜਾਣ ਕੇ ਉਹਦਾ ਵਿਚਾਰ ਨਹੀਂ ਕਰ ਸਕਦਾ। ਬਹੁਤ ਵੱਡੀ ਕੁਦਰਤ ਦਾ ਮਾਲਕ ਹੈ ਤੂੰ, ਮੈਂ ਇੱਕ ਵਾਰ ਵੀ ਤੇਥੋਂ ਸਦਕੇ ਨਹੀਂ ਜਾ ਸਕਦਾ। ਐ ਮੇਰੇ ਮਾਲਕ ਜੀ, ਤੇਰੀ ਬਹੁਤ ਵੱਡੀ ਵਡਿਆਈ ਹੈ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਜੋ ਤੁਹਾਨੂੰ ਚੰਗੀ ਲੱਗਦੀ ਹੈ ਉਹੀ ਕਾਰ ਚੰਗੀ ਚੰਗੀ ਹੈ। ਐ ਵਾਹਿਗੁਰੂ ਜੀ, ਤੂੰ ਸਦਾ ਹੀ ਸਲਾਮਤ ਰਹਿਣ ਵਾਲਾ ਹੈ, ਸਦਾ ਹੀ ਕਾਇਮ ਰਹਿਣ ਵਾਲਾ ਸੱਚਾ ਮਾਲਕ, ਸੱਚਾ ਪਾਤਸ਼ਾਹ ਹੈ। ਇਸ ਤਰ੍ਹਾਂ ਸਾਧ ਸੰਗਤ ਜੀ, ਉੱਨੀ ਪੌੜੀਆਂ ਦੀ ਇਹ ਜਿਹੜੀ ਵਿਚਾਰ ਸੰਪੂਰਨ ਹੋਈ। ਭੁੱਲਾਂ ਚੁੱਕਾਂ ਦੀ ਖਿਮਾ, ਕਿਰਪਾ ਕਰਿਆ ਕਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਸੰਗਤਾਂ ਕੋਲੋਂ ਆਸ ਰੱਖੀਦੀ ਹੈ ਕਿ ਸੰਗਤ ਜਿਹੜੀ ਹੈ ਉਹ ਬਾਣੀ ਨੂੰ ਸੁਣੇ ਤੇ ਬਾਣੀ ਨੂੰ ਲਾਈਕ ਕਰੇ। ਜਿੱਥੇ ਕੋਈ ਗਲਤੀ ਹੁੰਦੀ ਹੈ, ਭੁੱਲ ਹੁੰਦੀ ਹੈ, ਸਾਨੂੰ ਕਮੈਂਟਾਂ ਰਾਹੀਂ ਦੱਸੇ ਤਾਂ ਕਿ ਸਾਨੂੰ ਸੋਝੀ ਆਵੇ, ਪਤਾ ਲੱਗੇ। ਸੋ ਸਾਰੀਆਂ ਸੰਗਤਾਂ ਦੇ ਕੋਲੋਂ ਆਸ ਕਰਦੇ ਹਾਂ, ਜ਼ਰੂਰ ਆਪ ਸਾਨੂੰ ਕਮੈਂਟ ਵੀ ਕਰੋਗੇ, ਲਾਈਕ ਵੀ ਦਿਓਗੇ, ਸ਼ੇਅਰ ਵੀ ਕਰੋਗੇ। ਤੇ ਕਿਉਂਕਿ ਗੁਰੂ ਦਾ ਤੇ ਸੰਗਤ ਦਾ ਹੀ ਆਸਰਾ, ਬਾਣੀ ਦਾ ਪ੍ਰਚਾਰ ਕਰਨ ਦਾ ਇੱਕ ਢੰਗ ਹੈ। ਇਸ ਕਰਕੇ ਗੁਰਸਿੱਖੋ, ਜੇ ਬਾਣੀ ਨੂੰ ਲਾਇਕ ਕਰੋਗੇ ਤੇ ਗੁਰੂ ਨਾਨਕ ਦੇਵ ਨੂੰ ਲਾਇਕ ਕਰੋਗੇ ਤੁਸੀਂ, ਤੇ ਗੁਰੂ ਸਾਹਿਬ ਦੀ ਬਖਸ਼ਿਸ਼ਾਂ ਤੁਹਾਡੇ ਤੇ ਹੋਣਗੀਆਂ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।